ਜੁੱਤੀਆਂ ਨੂੰ ਤਲੇ ਲਵਾ ਲਓ ਤੇ ਲੋਹੇ ਦੀਆਂ ਖੁਰੀਆਂ ਇੱਕ ਆਉਂਦੀਆਂ ਉਹ ਲਵਾ ਲਓ। ਸਿਰ ਕੁੱਟਣਾ ਏ ਪਿੰਡਾਂ ਚ ਆਇਆਂ ਦਾ, ਇਹ ਜਵਾਬ ਦੇਣਾ ਹੈ ਆਮ ਆਦਮੀ ਪਾਰਟੀ ਨੂੰ ਤੇ ਉਹਦੇ ਐਮਐਲਏ ਨੂੰ। ਜਿਵੇਂ ਸੂਰਜ ਦਾ ਡੁੱਬਣਾ ਯਕੀਨੀ, ਸੂਰਜ ਦਾ ਚੜ੍ਹਨਾ ਯਕੀਨੀ, ਤਾਂ ਇਸੇ ਤਰ੍ਹਾਂ ਹੀ ਇਹ ਯਕੀਨੀ ਹੈ ਵੀ ਇਹ ਘੋਲ ਵੀ ਦਿੱਲੀ ਵਾਲੇ ਘੋਲ ਨਾਲੋਂ ਵੱਧ ਬਣੇ। ਭਾਵੇਂ ਪੂਰੇ ਸੰਸਾਰ ਦੀ, ਪੂਰੇ ਬ੍ਰਹਿਮੰਡ ਦੀ ਪ੍ਰਾਪਰਟੀ ਦਿਓ, ਤਦ ਵੀ ਅਸੀਂ ਮਾਂ ਤੇ ਬੱਚੇ ਨਹੀਂ ਵੇਚਣੇ। ਤਾਂ Bhagwant Maan ਨੂੰ ਸ਼ਰਮ ਆਉਣੀ ਚਾਹੀਦੀ ਜਦੋਂ ਸਾਡੀਆਂ ਜ਼ਮੀਨਾਂ ਦਾ ਕਹਿੰਦਾ ਰੇਟ ਵੱਧ ਗਿਆ। ਤਾਂ ਆਪਦਾ ਕੱਛਿਆਂ ਦਾ, ਪਜਾਮਿਆਂ ਦਾ ਕੋਈ ਪੰਜ ਪੰਜ ਚਾਰ ਚਾਰ ਜੋੜੇ ਲੈ ਕੇ ਆਉਣੇ ਜੇ, ਲੋਕਾਂ ਪਾੜਨੇ ਜੇ। ਪੰਜਾਬ ਸਰਕਾਰ ਵੱਲੋਂ ਇੱਕ Land Pooling policy ਲੈ ਕੇ ਆਈ ਗਈ ਹੈ। ਇਹਦੇ ਵਿੱਚ ਜਿਹੜਾ ਪੁਲਿੰਗ ਸ਼ਬਦ ਪਾਇਆ ਹੋਇਆ ਹੈ ਧੋਖਾ ਦੇਣ ਲਈ, ਅਸਲ 'ਚ ਜਿਹੜੀ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਹੈ, ਇਹ ਉਹਦੇ ਨਾਲੋਂ ਬਹੁਤ ਖਤਰਨਾਕ ਹੈ। ਅਸਲ ਮਸਲਾ ਇਹ ਆ ਕਿ ਹੁਣ ਪੰਜਾਬ ਸਰਕਾਰ ਪੂਰੇ ਪੰਜਾਬ ਦੇ ਪੈਂਹਠ ਹਜ਼ਾਰ ਏਕੜ ਜ਼ਮੀਨ ਲੈਣ ਜਾ ਰਹੀ ਹੈ, ਪੈਂਹਠ ਹਜ਼ਾਰ ਏਕੜ। ਬੁਰੀ ਗੱਲ ਇਹ ਆ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਹੈ, ਉਹਦੀ ਰੌਸ਼ਨੀ ਵਿੱਚ ਨਾ ਬਣਾ ਕੇ ਇਹ ਜਿਹੜਾ Land Pooling policy ਦੇ ਆਈ ਏ, ਇਹ ਉੱਨੀ ਸੌ ਤੇਰਾਂ ਦਾ ਜਿਹੜਾ ਜ਼ਮੀਨ ਅਧਿਗ੍ਰਹਿਣ ਬਿੱਲ ਬਣਿਆ ਹੋਇਆ ਏ ਅੰਗਰੇਜ਼ ਹਕੂਮਤ ਦੇ ਟਾਈਮ ਤੇ ਉੱਨੀ ਸੌ ਤੇਰਾਂ ਚ, ਇਹ ਜਿਹੜਾ ਹੁਣ ਪਾਲਿਸੀ ਲੈ ਕੇ ਆਏ ਨੇ ਉੱਨੀ ਸੌ ਤੇਰਾਂ ਵਾਲੀ ਪਾਲਿਸੀ ਦੇ ਅਧੀਨ ਲੈ ਕੇ ਆਏ ਨੇ। ਇਹਦੇ 'ਚ ਮਾੜੀ ਗੱਲ ਕੀ ਹੈ, ਉਹਦੇ 'ਚ ਚੰਗੀ ਗੱਲ ਕੀ ਸੀ ਦੋ ਹਜ਼ਾਰ ਤੇਰਾਂ 'ਚ? ਇਹਦੇ 'ਚ ਇਹ ਆ ਵੀ ਤੁਹਾਨੂੰ ਪਹਿਲੋਂ ਇੱਕ ਰੁਪਈਆ ਨਹੀਂ ਦੇਣਾ। ਉਹਦੇ ਵਿੱਚ ਪੂਰੀ ਪੇਮੈਂਟ ਕਿਸਾਨ ਨੂੰ ਪਹਿਲੋਂ ਕਰਨੀ ਪੈਂਦੀ ਸੀ, ਅਸਲ ਰੇਟ ਦਾ ਤਿੰਨ ਗੁਣਾ ਜਾਂ ਚਾਰ ਗੁਣਾ। ਤਾਂ ਪਾਲਿਸੀ ਕਿਸਾਨ ਜਥੇਬੰਦੀਆਂ ਦੇ ਦਬਾਅ ਨਾਲ ਉਹ ਬਣੀ ਹੋਈ ਸੀ, ਪਰ ਉਸ ਪਾਲਿਸੀ ਨੂੰ ਲੰਘਣ ਵਾਸਤੇ ਇਹ ਲੈ ਕੇ ਆਏ ਨੇ ਕਿ ਪੈਸੇ ਦੇਣੇ ਹੀ ਨਾ ਪੈਣ। ਉਹਦੇ ਵਿੱਚ ਬਿਮਾਰੀ ਇਹ ਸੀ ਵੀ ਪੈਸੇ ਪਹਿਲੋਂ ਦੇਣੇ ਲੱਗ ਪੈਂਦੇ ਸੀ ਤੇ ਢਾਈ ਸਾਲ ਤੱਕ ਦਾ ਸਮਾਂ ਲੱਗਦਾ ਸੀ। ਪੂੰਜੀਪਤੀ ਢਾਈ ਸਾਲ ਉਡੀਕਣਾ ਨਹੀਂ ਚਾਹੁੰਦੇ, ਉਹ ਕਹਿੰਦੇ ਨੇ ਸਾਨੂੰ ਜ਼ਮੀਨ ਫੌਰਨ ਚਾਹੀਦੀ ਏ, ਨਵੀਂ ਸਰਕਾਰ ਆਵੇਗੀ ਪਤਾ ਨਹੀਂ ਕੀ ਬਣੇ, ਤੇ ਪੈਸੇ ਵੀ ਨਾ ਦੇਣੇ ਪੈਣ, ਫ੍ਰੀ 'ਚ ਜ਼ਮੀਨ ਮਿਲੇ। ਤਾਂ ਇਹ ਜਿਹੜੀ ਪਾਲਿਸੀ ਏ Land Pooling policy, ਲੁਧਿਆਣੇ ਦੇ ਤਕਰੀਬਨ ਚੌਵੀ ਹਜ਼ਾਰ ਪੰਜ ਸੌ ਗਿਆਰਾਂ ਏਕੜ ਜ਼ਮੀਨ ਇਹਦੇ 'ਚ ਆ ਰਹੀ ਹੈ। ਸੰਯੁਕਤ ਕਿਸਾਨ ਮੋਰਚੇ ਦੇ ਫੈਸਲੇ ਅਨੁਸਾਰ ਅੱਜ ਸਾਰੇ ਪੰਜਾਬ ਵਿੱਚ ਜਿੱਥੇ ਜਿੱਥੇ ਵੀ ਇਹ ਜ਼ਮੀਨ ਹੈ ਉੱਥੇ ਟਰੈਕਟਰ ਮਾਰਚ ਕੀਤੇ ਜਾ ਰਹੇ ਨੇ। ਜਿਹੜਾ ਜਗਰਾਵਾਂ ਦੇ ਵਿੱਚ ਇਹ ਟਰੈਕਟਰ ਮਾਰਚ ਐਸਕੇਐਮ ਦੀ ਪਲੈਨਿੰਗ ਦੇ ਤਹਿਤ ਹੋਇਆ ਹੈ। ਲੁਧਿਆਣੇ ਜ਼ਿਲ੍ਹੇ ਵਿੱਚ ਤਿੰਨ ਅਲੱਗ-ਅਲੱਗ ਥਾਵਾਂ ਨੇ, ਜਿਵੇਂ ਜਗਰਾਵਾਂ ਹੋ ਗਿਆ, ਲੁਧਿਆਣਾ ਹੋ ਗਿਆ, ਮੁੱਲਾਪੁਰ ਹੋ ਗਿਆ। ਤਾਂ ਆਪਾਂ ਜਗਰਾਵਾਂ ਖੜੇ ਹੋਏ ਆ, ਤਾਂ ਜਗਰਾਵਾਂ ਅੱਜ ਟਰੈਕਟਰ ਮਾਰਚ ਏ ਇਸ ਪਾਲਿਸੀ ਦੇ ਵਿਰੁੱਧ, ਇਹਨੂੰ ਲਾਗੂ ਨਾ ਕਰਨ ਦੀ ਗੱਲ ਨੂੰ ਲੈ। ਲੋਕੀ ਕਹਿੰਦੇ ਸੀ, ਜਾਂ ਹਾਲਾਂਕਿ ਸਾਡੇ ਆਪਦੇ ਲੀਡਰ ਵੀ ਕਹਿੰਦੇ ਸੀ ਕਿ ਦਿੱਲੀ ਵਰਗਾ ਘੋਲ ਹੈ ਜਿਹੜਾ, ਇਹ ਇਤਿਹਾਸ 'ਚ ਕਦੇ ਨਹੀਂ ਬਣਦਾ, ਤੇ ਉਹ ਬਣ ਗਿਆ, ਉਹਨੂੰ ਨਹੀਂ ਕੋਈ ਕ੍ਰਾਸ ਕਰ ਸਕਦਾ। ਪਰ ਜਿਵੇਂ ਦਾ ਲੋਕਾਂ ਦਾ ਮੂਡ ਏ, ਇਹ ਬੜਾ ਸ਼ੁਭ ਸੰਕੇਤ ਏ ਕਿ ਲੋਕ ਦੁਬਾਰਾ ਫਿਰ ਜਥੇਬੰਦੀਆਂ ਕੋਲ ਆ ਰਹੇ ਨੇ, ਲੜਨ ਦਾ ਮੂਡ ਬਣਾਇਆ ਹੋਇਆ ਹੈ। ਤਾਂ ਇਹਦਾ ਘੋਲ ਏ, ਯਕੀਨ ਦਿਵਾਉਣੇ ਆ ਤੁਹਾਨੂੰ, ਇੰਨਾ ਯਕੀਨ ਆ ਕਿ ਜਿਵੇਂ ਸੂਰਜ ਦਾ ਡੁੱਬਣਾ ਯਕੀਨੀ ਹੈ, ਸੂਰਜ ਦਾ ਚੜ੍ਹਨਾ ਯਕੀਨੀ ਹੈ, ਤਾਂ ਇਸੇ ਤਰ੍ਹਾਂ ਹੀ ਇਹ ਯਕੀਨੀ ਹੈ ਵੀ ਇਹ ਘੋਲ ਵੀ ਦਿੱਲੀ ਵਾਲੇ ਘੋਲ ਨਾਲੋਂ ਵੱਧ ਬਣੇਗਾ। ਹੁਣ ਇਹ ਇਹ ਵਿਰੋਧ ਕਿਉਂ ਕਰ ਰਹੇ ਹਾਂ ਅਸੀਂ? ਵਿਰੋਧ ਕਰ ਰਹੇ ਹਾਂ ਕਿ ਸਾਡੀ ਉਹ ਮਾਂ ਧਰਤੀ ਸਾਡੇ ਤੋਂ ਖੋਹ ਕੇ ਤਿੰਨ ਫਸਲਾਂ ਦੇਣ ਵਾਲੀ ਉਹ ਧਰਤੀ ਨੂੰ ਹਜ਼ਾਰਾਂ ਕਰੋੜਾਂ ਟਨ ਕੰਕਰੀਟ ਦੇ ਹੇਠ ਦੱਬਣ ਜਾ ਰਹੇ ਨੇ। ਤਾਂ ਸਿੱਧਾ ਸਿੱਧਾ ਸਾਡੀ ਮਾਂ ਦੀ ਚੁੰਨੀ ਖਿੱਚਣ ਵਾਲਾ ਇਹ ਕੰਮ ਹੈ ਪੰਜਾਬ ਸਰਕਾਰ ਦਾ। ਕਹਿੰਦੇ ਤੁਹਾਨੂੰ ਦੇਣਾ ਕੱਖ ਨਹੀਂਗਾ, ਲੱਖ ਰੁਪਈਆ ਠੇਕਾ ਦਿਆਂਗੇ। ਕਦੋਂ ਤੱਕ ਦਿਓਗੇ? ਕਹਿੰਦੇ ਜਾਂ ਤਿੰਨ ਸਾਲ ਤੇ ਜਾਂ ਜਦੋਂ ਤੱਕ ਡਿਵੈਲਪਮੈਂਟ ਪੂਰੀ ਨਹੀਂ ਹੁੰਦੀ ਉਦੋਂ ਤੱਕ। ਯਾਨੀ ਕਿ ਕਿਸੇ ਤੋਂ ਪੈਸੇ ਲੈਣੇ ਨੇ, ਉਹ ਕਹਿੰਦਾ ਮੈਂ ਤੈਨੂੰ ਤਿੰਨ ਮਹੀਨਿਆਂ 'ਚ ਦੇ ਦਿਆਂਗਾ ਜਾਂ ਜਦੋਂ ਮੇਰੇ ਕੋਲ ਹੋਏ ਉਦੋਂ ਦੇ ਦਿਆਂਗਾ। ਤਾਂ ਜਾਂ ਸ਼ਬਦ ਇਹ ਹੀ ਹੈ ਕਿ ਤਿੰਨ ਸਾਲਾਂ 'ਚ ਨਹੀਂ ਹੋਣੀ ਡਿਵੈਲਪਮੈਂਟ। ਅਗਲੀ ਗੱਲ, ਕਹਿੰਦੇ ਉਹਦੇ 'ਚ ਪਲਾਟ ਦਿਆਂਗੇ। ਤਾਂ ਕੌਣ ਪਲਾਟ ਖਰੀਦੇਗਾ? ਕੀ ਗਰੰਟੀ ਹੈ ਕਿ ਕਮਰਸ਼ੀਅਲ ਪਲਾਟ ਵਿਕਣਗੇ, ਜਦੋਂ ਕਿ ਹਜ਼ਾਰਾਂ ਏਕੜ ਜ਼ਮੀਨ ਪਹਿਲਾਂ ਹੀ ਪਲਾਟ ਕੱਟ ਕੇ ਰੱਖੀ ਏ, ਉਹ ਨਹੀਂ ਵਿਕ ਰਹੇ, ਤਾਂ ਨਵੇਂ ਕਿਵੇਂ ਵਿਕਣਗੇ? ਕਹਿੰਦੇ ਜਿਹੜੀ ਇੰਡਸਟਰੀ ਹੈ ਰਿਹਾਇਸ਼ੀ ਏਰੀਏ ਤੋਂ ਦੂਰ ਲਿਜਾਣੀ ਹੈ ਕਿਉਂਕਿ ਉਹ ਮਨੁੱਖਾਂ ਦਾ ਨੁਕਸਾਨ ਕਰਦੀ ਹੈ। ਇੱਥੇ ਇੱਕੇ ਜ਼ਮੀਨ ਦੇ ਵਿੱਚ ਇੰਡਸਟਰੀ ਵੀ ਤੇ ਪਲਾਟ ਵੀ ਕੱਟੇ ਜਾ ਰਹੇ ਨੇ। ਫਿਰ ਅਗਲੀ ਗੱਲ, ਦੇਣਾ ਕਿਸਾਨ ਨੂੰ ਕੁਛ ਨਹੀਂਗਾ, ਲੱਖ ਰੁਪਈਆ ਸਾਲ ਦਾ। ਜਿਹੜੀ ਇਸ ਜ਼ਮੀਨ ਦੀ ਘੱਟੋ ਘੱਟ ਕੀਮਤ ਤਿੰਨ ਕਰੋੜ ਰੁਪਈਆ ਹੈ, ਮੋਹਾਲੀ ਜ਼ਮੀਨ ਹੈ ਜਿਹੜੀ ਉਹਦੀ ਘੱਟੋ ਘੱਟ ਮੁੱਲ ਜਿਹੜਾ ਅੱਠ ਕਰੋੜ ਰੁਪਈਆ ਹੈ। ਤਾਂ ਜਿਹਦਾ ਲੱਖ ਰੁਪਈਆ ਦੇਣ ਜਾ ਰਹੇ ਨੇ, ਉਹ ਜੇ ਤਿੰਨ ਕਰੋੜ ਰੁਪਈਆ ਬੈਂਕ 'ਚ ਪਿਆ ਹੋਵੇ, ਦਸ ਪਰਸੈਂਟ ਵਿਆਜ ਦੇ ਹਿਸਾਬ ਨਾਲ ਵੀ ਉਹ ਤੀਹ ਲੱਖ ਰੁਪਈਆ ਬਣਦਾ, ਤਾਂ ਉਨੱਤੀ ਲੱਖ ਤਾਂ ਸਾਡਾ ਖਾ ਰਹੇ ਨੇ। ਪਰ ਕਹਿੰਦੇ ਜਿਹੜੀ ਡਿਵੈਲਪਮੈਂਟ ਕਰਨੀ, ਇਦੂੰ ਭੈੜੀ ਗੱਲ ਵੀ ਕਿਸਾਨ ਇੱਕ ਕਰੋੜ ਰੁਪਈਆ ਦੇਵੇ, ਜ਼ਮੀਨ ਤੁਸਾਂ ਲੈ ਲਈ, ਪੈਸਾ ਦਿੱਤਾ ਨਹੀਂਗਾ, ਕਿਸਾਨ ਕਿੱਥੋਂ ਕਰੋੜ ਰੁਪਈਆ ਲਿਆਵੇ? ਕਹਿੰਦੇ ਜੀ ਜਿਹੜੀ ਇਹਦੇ ਡਿਵੈਲਪਮੈਂਟ ਕਰਨੀ ਹੈ, ਘੱਟੋ ਘੱਟ ਇੱਕ ਕਰੋੜ ਰੁਪਈਆ ਕਿਸਾਨ ਨੂੰ ਦੇਣਾ ਪਏਗਾ। ਬਹੁਤ ਜ਼ਰੂਰੀ ਸਵਾਲ ਹੈ, ਇਹਨੂੰ ਜ਼ਰੂਰ ਚਲਾਇਆ ਜੇ।
ਪਰ ਜੇ ਇੱਕ ਕਰੋੜ ਤੋਂ ਵੱਧ ਹੋ ਗਿਆ ਤਾਂ ਉਹਦਾ ਸੱਠ ਪਰਸੈਂਟ ਉਹਦਾ ਵੀ ਦੇਣਾ ਪਏਗਾ। ਕੌਣ ਹਿਸਾਬ ਕਰੇਗਾ ਕਿੰਨਾ ਹੋਇਆ ਹੈ ਖਰਚਾ? ਪਰ ਕਹਿੰਦੇ ਤਾਂ ਹੈ ਜੇ ਸਰਕਾਰ ਕਰੇ ਤਾਂ। ਜੇ ਪ੍ਰਾਈਵੇਟ ਫਰਮਾਂ ਤੋਂ ਇਹ ਡਿਵੈਲਪਮੈਂਟ ਕਰਾਈ ਤਾਂ ਫਿਰ ਘੱਟੋ ਘੱਟ ਦੋ ਕਰੋੜ ਤੇ ਵਧੇ ਹੋਏ ਦਾ ਸੱਠ ਪਰਸੈਂਟ ਕਿਸਾਨ ਨੂੰ ਦੇਣਾ ਪਵੇਗਾ। ਢਾਈ ਕਰੋੜ ਹੀ ਕਰ ਲਓ, ਕਿੱਥੋਂ ਦੇਵੇਗਾ ਕਿਸਾਨ? ਕਦੇ ਵੀ ਦੇ ਹੀ ਨਹੀਂ ਸਕਦਾ। ਪਰ ਮਸਲਾ ਸਿਰਫ ਇਹ ਆਰਥਿਕ ਪਰੇਸ਼ਾਨੀਆਂ ਨੇ, ਮਸਲਾ ਇੰਨਾ ਨਹੀਂ ਹੈ। ਮਸਲਾ ਇਸ ਤੋਂ ਅਗਲਾ ਹੈ ਕਿ ਜਦੋਂ ਡੇਢ ਲੱਖ ਏਕੜ ਅੱਜ ਦੀ ਘੜੀ ਜ਼ਮੀਨ ਜਾ ਰਹੀ ਪੰਜਾਬ ਦੀ, ਇਹ ਵਧਣੀ ਵੀ ਹੈ, ਤਾਂ ਉਸ ਡੇਢ ਲੱਖ ਦੀਆਂ ਜਿਹੜੀਆਂ ਤਿੰਨ ਫਸਲਾਂ ਦੇ ਰਹੀ ਹੈ ਜ਼ਮੀਨ, ਉਹ ਡੇਢ ਲੱਖ ਏਕੜ ਦੀਆਂ ਫਸਲ ਘਟ ਜਾਣੀ ਹੈ। ਫਸਲ ਘਟ ਗਈ ਯਾਨੀ ਕਿ ਪੰਜਾਬ ਨੂੰ ਸਿੱਧੀ ਸਿੱਧੀ ਆਰਥਿਕ ਮਾਰ ਪੈਣੀ ਹੈ, ਡੇਢ ਸੌ ਏਕੜ ਜਿਹੜੀ ਜ਼ਮੀਨ ਘਟਣੀ ਹੈ। ਪਰ ਨਾਲ ਹੀ ਅਸੀਂ ਤੈਨੂੰ ਆਪਦੀ ਮਾਂ ਮੰਨਦੇ ਹਾਂ, ਅਸੀਂ ਜਦੋਂ ਵੇਚਣੀ ਹੀ ਨਹੀਂ ਗੀ। ਮੈਂ ਖੜਾ ਹੋਇਆ, ਮਾਫੀ ਚਾਹੁੰਦਾ ਮੈਂ ਤੁਹਾਡਾ ਵੀ ਨਾਮ, ਤੁਸੀਂ ਵੀ ਖੜੇ ਹੋ, ਸਾਨੂੰ ਕੋਈ ਬੰਦਾ ਆਉਂਦਾ ਕਹਿੰਦਾ ਬੱਚੇ ਵੇਚ ਦਿਓ, ਵੇਚਾਂਗੇ? ਨਹੀਂ ਨਾ। ਮਾਂ ਪਿਓ ਵੇਚ ਦਿਓ, ਵੇਚਾਂਗੇ? ਕਹੇਗਾ ਕਰੋੜ ਲੈ ਲਓ, ਦੋ ਕਰੋੜ ਲੈ ਲਓ, ਦਸ ਕਰੋੜ ਅਰਬ ਲੈ ਲਓ, ਦਸ ਅਰਬ ਲੈ ਲਓ, ਭਾਵੇਂ ਦਸ ਖਰਬ ਦਿਓ, ਭਾਵੇਂ ਪੂਰੇ ਸੰਸਾਰ ਦੀ ਪੂਰੇ ਬ੍ਰਹਿਮੰਡ ਦੀ ਪ੍ਰਾਪਰਟੀ ਦਿਓ, ਤਦ ਵੀ ਅਸੀਂ ਮਾਂ ਤੇ ਬੱਚੇ ਨਹੀਂ ਵੇਚਣੇ। ਤਾਂ Bhagwant Maan ਨੂੰ ਸ਼ਰਮ ਆਉਣੀ ਚਾਹੀਦੀ ਜਦੋਂ ਸਾਡੀਆਂ ਜ਼ਮੀਨਾਂ ਦਾ ਕਹਿੰਦਾ ਰੇਟ ਵੱਧ ਗਿਆ। ਇਹ ਸਾਡੀ ਮਾਂ ਹੈ, ਅਸੀਂ ਵੇਚਣੀ ਨਹੀਂ ਗੀ, ਮਾਵਾਂ ਵੀ ਵੇਚੀ ਦੀਆਂ ਨੇ, ਤਾਂ ਕਿਉਂ ਪੈਸਿਆਂ ਦੀ ਗੱਲ? ਹੁਣ ਅਗਲੀ ਗੱਲ ਸਰਕਾਰ ਦੀ ਹੈ, ਕਿਉਂ ਕਰ ਰਹੀ ਹੈ? ਉਹ ਇਸ ਕਰਕੇ ਕਰ ਰਹੀ ਹੈ, ਪੂੰਜੀਪਤੀਆਂ ਤੋਂ ਵੱਡੀਆਂ ਦਲਾਲੀਆਂ ਲੈਣੀਆਂ ਨੇ। ਉਸ ਕਾਨੂੰਨ ਦੇ ਤਹਿਤ ਪੂੰਜੀਪਤੀਆਂ ਨੂੰ ਢਾਈ ਸਾਲ ਲੱਗਦੇ ਸੀ, ਇਸ ਪਾਲਿਸੀ ਦੇ ਤਹਿਤ ਮਹੀਨਾ ਵੀ ਨਹੀਂ ਲੱਗਦਾ। ਉਹਦੇ 'ਚ ਮੁੱਲ ਦੇਣਾ ਪੈਂਦਾ ਸੀ, ਇਹਦੇ 'ਚ ਦੇਣਾ ਕੱਖ ਨਹੀਂ। ਤਾਂ ਉਹਨਾਂ ਕਾਰਪੋਰੇਟਾਂ ਨੂੰ ਇਹ ਜ਼ਮੀਨਾਂ ਸੌਂਪ ਕੇ ਨਾਲੇ ਦੋ ਦੋ ਕਰੋੜ ਰੁਪਈਆ ਚਾਰ ਚਾਰ ਉਧਰੋਂ ਕਮਿਸ਼ਨ ਲੈਣਗੇ ਤੇ ਨਾਲ ਉਹ ਇਧਰੋਂ ਕਿਸਾਨਾਂ ਤੋਂ ਡਿਵੈਲਪਮੈਂਟ ਚਾਰਜ ਲੈ ਲੈਣਗੇ। ਇਹ ਸਾਰਾ ਪੈਸਾ ਇਕੱਠਾ ਕਰਕੇ ਆਪਦੇ ਸਵਿਟਜ਼ਰਲੈਂਡ 'ਚ ਜਿਹੜੇ ਖੋਲ੍ਹੇ ਹੋਏ ਨੇ ਖਾਤੇ ਉਹਨਾਂ 'ਚ ਜਮ੍ਹਾਂ ਕਰਾਉਣਾ ਹੈ। ਆਪਦੀ ਦੋ ਸਾਲ ਦੀ, ਢਾਈ ਸਾਲ ਦੀ ਜਾਂ ਡੇਢ ਸਾਲ ਦੀ ਇੱਕ ਬੱਚੀ ਜੰਮੀ ਏ, ਉਹਦਾ ਫਿਊਚਰ ਸਿਕਿਉਰ ਕਰਨਾ ਹੈ, ਉਹਦੇ ਵਾਸਤੇ ਪੈਸਾ ਜੋੜ ਕੇ ਰੱਖਣਾ ਹੈ ਤੇ ਨਾਲ ਦੀ ਨਾਲ ਅਗਲੇ ਇਲੈਕਸ਼ਨਾਂ ਦੇ ਵਿੱਚ ਪੈਸਾ ਖਰਚਣਾ। ਪਹਿਲੇ ਇਲੈਕਸ਼ਨਾਂ 'ਚ ਆਮ ਆਦਮੀ ਪਾਰਟੀ ਨੂੰ ਪੈਸੇ ਬਚੇ ਸੀ, ਲੋਕਾਂ ਇੰਨੇ ਫੰਡ ਦਿੱਤੇ ਸੀ, ਪਰ ਇਹਨਾਂ ਨੂੰ ਪਤਾ ਵੀ ਐਸ ਵੋਟਾਂ 'ਚੋਂ ਨਹੀਂ ਚੱਲਣਾ, ਇਹਦੇ 'ਚ ਸਾਨੂੰ ਵੀ ਫੀਮ, ਪੋਸਤ, ਚਿੱਟਾ, ਪੈਸੇ ਦੇਣੇ ਪੈਣੇ ਨੇ। ਤਾਂ ਇਹਨਾਂ ਇਲੈਕਸ਼ਨਾਂ ਵਾਸਤੇ ਤਿਆਰੀ ਕਰਨ ਲਈ, ਆਪਦੇ ਘਰ ਭਰਨ ਲਈ ਇਹ ਪਾਲਿਸੀ ਜਿਹੜੀ ਹੈ ਲੈ ਕੇ ਆਈ। ਪਰ ਨਾਲ ਇਹਦੇ ਇੱਕ ਸਵਾਲ ਹੋਰ ਵੀ ਕਿ ਅਸੀਂ ਜ਼ਮੀਨ ਬਚਾ ਲਾਂਗੇ? ਤਾਂ ਅਸੀਂ ਰੇਟ ਦੀ ਲੜਾਈ ਨਹੀਂ ਲੜ ਰਹੇ ਕਿ ਰੇਟ ਵਧਾਉਣਾ, ਅਸੀਂ ਜ਼ਮੀਨ ਬਚਾ ਲਾਂਗੇ। ਜਿੰਨਾ ਸੂਰਜ ਦਾ ਡੁੱਬਣਾ ਅਟਲ ਸਚਾਈ ਏ, ਸੂਰਜ ਦਾ ਚੜ੍ਹਨਾ ਅਟਲ ਸਚਾਈ ਏ, ਧਰਤੀ ਘੁੰਮਣਾ ਅਟਲ ਸਚਾਈ ਏ, ਉਸੇ ਤਰੀਕੇ ਅਟਲ ਸਚਾਈ ਏ ਕਿ ਇੱਕ ਸੈਂਟੀਮੀਟਰ, ਇੱਕ ਥਾਓ ਨੇ, ਉਹ ਵੀ ਸਰਕਾਰ ਨੂੰ ਨਹੀਂ ਦਿਆਂਗੇ। ਤਾਂ ਅੱਗੇ ਤਾਂ ਆ ਰਿਹਾ ਸੀ ਨਾ ਬੀਜੇਪੀ ਦੇ ਵੜਨਾ, ਹੁਣ ਲੋਕ ਲਾ ਰਹੇ ਨੇ ਬੀਜੇਪੀ ਤੇ ਆਮ ਆਦਮੀ ਦਾ। ਤਾਂ ਇਹ ਗੱਲ ਕੁਛ ਉਹ ਸਕਦੀ ਹੈ। ਤੁਹਾਡੇ ਚੈਨਲ ਰਾਹੀਂ ਅਸੀਂ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਵਰਕਰ ਉਹਨਾਂ ਦੇ ਐਮਐਲਏ ਉਮਐਲਏ ਹੈਗੇ ਨੇ, ਪਹਿਲੀ ਗੱਲ ਤਾਂ ਸਤਾਈ ਚ ਆਇਆ ਜੇ ਨਾ, ਸਤਾਈ ਤੋਂ ਪਹਿਲੋਂ ਨਾ ਆਇਆ ਜੇ, ਜੇ ਆਉਣਾ ਹੈ ਤਾਂ ਆਪਦਾ ਕੱਛਿਆਂ ਦਾ ਪਜਾਮਿਆਂ ਦਾ ਕੋਈ ਪੰਜ ਪੰਜ ਚਾਰ ਚਾਰ ਜੋੜੇ ਲੈ ਕੇ ਆਉਣੇ ਜੇ, ਲੋਕਾਂ ਪਾੜਨੇ ਜੇ। ਤੇ ਲੋਕਾਂ ਨੂੰ ਬੇਨਤੀ ਏ, ਮੋਚੀ ਹੈਗੇ ਨੇ ਤੁਹਾਡੇ ਕੋਲ, ਜੁੱਤੀਆਂ ਨੂੰ ਤਲੇ ਲਵਾ ਲਓ ਤੇ ਲੋਹੇ ਦੀਆਂ ਖੁਰੀਆਂ ਇੱਕ ਆਉਂਦੀਆਂ ਉਹ ਲਵਾ ਲਓ, ਉਹਦੇ ਨਾਲ ਇਹਨਾਂ ਦਾ ਸਿਰ ਕੁੱਟਣਾ ਏ ਪਿੰਡਾਂ ਚ ਆਇਆਂ ਦਾ। ਇਹ ਜਵਾਬ ਦੇਣਾ ਹੈ ਆਮ ਆਦਮੀ ਪਾਰਟੀ ਨੂੰ ਤੇ ਉਹਦੇ ਐਮਐਲਏ ਨੂੰ। ਤਾਂ ਇਹਦੇ ਵਾਸਤੇ ਲੜਾਂਗੇ, ਜਿੱਤਾਂਗੇ, ਵਿਸ਼ਵਾਸ ਏ। ਇਹ ਬਾਬੇ ਨਾਨਕ ਦੀ ਵਿਰਾਸਤ ਏ, ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਵਿਰਾਸਤ ਏ, ਇਹ ਬਾਬਾ ਅਜੇ ਸਿੰਘ ਦੀ ਚਾਰ ਸਾਲ ਦਾ ਜਿਹਦਾ ਦਿਲ ਕੱਢਿਆ ਗਿਆ ਉਹਦੀ ਵਿਰਾਸਤ ਏ, ਭਗਤ ਸਿੰਘ ਸਰਾਭੇ, ਬਾਬਾ ਸੋਹਣ ਸਿੰਘ ਭਕਨਾ, ਗੁਰਮੁਖ ਸਿੰਘ ਲਲਤੋ, ਇਹ ਉਹਨਾਂ ਦੀ ਵਿਰਾਸਤ ਏ। ਇਹਨੂੰ ਨਹੀਂ ਅਸੀਂ ਕਿਤੇ ਜਾਣ ਦਿਆਂਗੇ। ਇਹ ਸਾਡਾ ਤਹੱਈਆ ਤੇ ਲੜਾਂਗੇ।